ਇੰਪਰੂਵਮੈਂਟ ਟਰਸਟ ਨਾਭਾ ਦੇ ਵੱਲੋਂ ਮਾਤਾ ਚਿੰਤਪੁਰਨੀ ਕੰਪਲੈਕਸ ਵਿਖੇ ਮਾਰਕੀਟ ਬਣਾਈ ਜਾ ਰਹੀ ਹੈ ਤੇ ਕੁਝ ਦੁਕਾਨਾਂ ਤਿਆਰ ਹੋ ਚੁੱਕੀਆਂ ਨੇ ਤੇ ਬਾਕੀ ਮਾਰਕੀਟ ਬਣਾਉਣ ਦਾ ਕੰਮ ਛੇਤੀ ਹੀ ਕੰਪਲੀਟ ਹੋ ਜਾਵੇਗਾ। ਤੇ ਇਸ ਮਾਰਕੀਟ ਦੇ ਵਿੱਚ ਸਾਰੀਆਂ ਸੁਵਿਧਾਵਾਂ ਮੌਜੂਦ ਨੇ। ਮਾਰਕੀਟ ਬਣਾਉਣ ਦਾ ਕੰਮ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਇਸ ਮਾਰਕੀਟ ਦੇ ਵਿੱਚ ਸਪੈਸ਼ਲ ਮਾਰਕੀਟ ਦੇ ਲਈ ਅਲੱਗ ਤੋਂ ਬਿਜਲੀ ਟਰਾਂਸਫਾਰਮਰ, ਲੇਡੀਜ਼ ਤੇ ਜੈਂਟਸ ਬਾਥਰੂਮ ਦੀ ਹਰ ਇੱਕ ਸੁਵਿਧਾ ਦਾ ਪ੍ਰਬੰਧ ਹੈ। ਤਾਂ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸੁਰਿੰਦਰ ਸ਼ਰਮਾ ਨੇ ਕੀਤਾ ਹੈ। ਇਸ ਮੌਕੇ ਸ਼ਹਿਰ ਵਾਸੀਆਂ ਨੇ ਗੱਲਬਾਤ ਦੌਰਾਨ ਦੱਸਿਆ ਹੈ ਕਿ ਚੇਅਰਮੈਨ ਸੁਰਿੰਦਰ ਸ਼ਰਮਾ ਦੀ ਰਹਿਨੁਮਾਈ ਦੇ ਵਿੱਚ ਮਾਤਾ ਚਿੰਤਪੁਰਨੀ ਕੰਪਲੈਕਸ ਦੇ ਵਿੱਚ ਬੜੀ ਹੀ ਸੁੰਦਰ ਮਾਰਕੀਟ ਤਿਆਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਇਸ ਮਾਰਕੀਟ ਦੇ ਵਿੱਚ ਸਭ ਤੋਂ ਵਧੀਆ ਗੱਲ ਇਹ ਹੈ ਕਿ ਇੱਥੇ ਪਾਰਕਿੰਗ ਦੀ ਕੋਈ ਮੁਸ਼ਕਿਲ ਨਹੀਂ ਹੈ। ਇਸ ਦੇ ਵਿੱਚ ਬਿਜਲੀ ਦਾ ਅਲੱਗ ਤੋਂ ਟਰਾਂਸਫਾਰਮਰ ਲੱਗਣ ਜਾ ਰਿਹਾ ਹੈ ਤੇ ਉਹਨਾਂ ਨੇ ਦੱਸਿਆ ਕਿ ਇਸ ਮਾਰਕੀਟ ਦੇ ਵਿੱਚ ਬਾਥਰੂਮ, ਪਾਣੀ, ਸੀਵਰੇਜ ਤੋਂ ਲੈ ਕੇ ਹਰ ਇੱਕ ਸੁਵਿਧਾ ਮੌਜੂਦ ਹੈ, ਜਿਨ੍ਹਾਂ ਦਾ ਸਿਹਰਾ ਚੇਅਰਮੈਨ ਸੁਰਿੰਦਰ ਸ਼ਰਮਾ ਨੂੰ ਜਾਂਦਾ ਹੈ ਤੇ ਉਹਨਾਂ ਚੇਅਰਮੈਨ ਦਾ ਧੰਨਵਾਦ ਵੀ ਕੀਤਾ।
ਪਹਿਲਾਂ ਤਾਂ ਮੇਰੇ ਵੱਲੋਂ ਤੇ ਮੇਰੇ ਸਟਾਫ ਵੱਲੋਂ ਸਾਰੇ ਨਾਭਾ ਨਿਵਾਸੀਆਂ ਨੂੰ ਜਿਹੜਾ ਸਤਿ ਸ਼੍ਰੀ ਅਕਾਲ, ਪ੍ਰਣਾਮ ਜੀ। ਦੂਜੀ, ਅਸੀਂ ਅੱਜ ਮਾਤਾ ਚਿੰਤਪੁਰਨੀ ਕੰਪਲੈਕਸ ਦੇ ਵਿੱਚ ਖੜ੍ਹੇ ਹਾਂ ਜੀ, ਜਿਹੜੀ ਇਹ ਇੰਪਰੂਵਮੈਂਟ ਟਰਸਟ ਦੀ ਜਿਹੜੀ ਇਹ ਮਾਰਕੀਟ ਬਣਨ ਜਾ ਰਹੀ ਹੈ ਜੀ। ਔਰ ਇਹਦੇ 'ਚ ਜੋ ਸੁਵਿਧਾਵਾਂ ਸਾਡੇ ਵੱਲੋਂ ਦਿੱਤੀਆਂ ਗਈਆਂ ਨੇ, ਵਾਸ਼ਰੂਮਸ ਨੇ, ਲੇਡੀਜ਼ ਵਾਸ਼ਰੂਮ ਹੈ, ਜੈਂਟਸ ਹੈ, ਹੈਂਡੀਕੈਪਟ ਵਾਸ਼ਰੂਮ ਆ, ਸਾਰੇ ਇੱਥੇ ਲਾਈਟਸ ਦਾ ਪ੍ਰਬੰਧ ਆ ਜੀ। ਔਰ ਇੱਥੇ ਪਾਣੀ ਦਾ ਕਨੈਕਸ਼ਨ, ਨਾਲ ਸੀਵਰੇਜ ਕਨੈਕਸ਼ਨ, ਮਤਲਬ ਜੋ ਸੁਵਿਧਾ ਨੇ ਕੰਪਲੀਟਸ ਨੇ ਇਹਦੇ 'ਚ। ਔਰ ਜਲਦੀ ਇੱਥੇ ਜਿਹੜੇ ਇੱਥੇ ਗੇਟ ਬਣ ਜਾਣੇ ਜੀ। ਔਰ ਜਿਹੜੀ ਦੱਸ ਕੇ ਹਟੇ ਨੇ ਆਪਣੇ ਧਾਲੀਵਾਲ ਸਾਹਿਬ ਕਿ ਅਸੀਂ ਪਤਾ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਬਿਜਲੀ ਦਾ ਲੋਡ ਵਧੂਗਾ।
ਇਹ ਮਾਰਕੀਟ ਜੀ ਇੰਪਰੂਵਮੈਂਟ ਟਰਸਟ ਨੇ ਬਣਾਈ ਹੈ। ਇਹਨਾਂ ਦੇ ਚੇਅਰਮੈਨ ਸਾਹਿਬ ਸਾਡੇ ਸੁਰਿੰਦਰ ਸ਼ਰਮਾ ਜੀ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਮਾਰਕੀਟ ਲਈ। ਦੇਖੋ, ਇਹ ਮਾਰਕੀਟ ਦੇ ਵਿੱਚ ਬਹੁਤ ਵੱਡੀ ਸੁਵਿਧਾ ਜਿਹੜੀ ਪਾਰਕਿੰਗ ਦੀ, ਆਮ ਲੋਕਾਂ ਨੂੰ ਪਾਰਕਿੰਗ ਦੀ ਪ੍ਰੋਬਲਮ ਹੁੰਦੀ ਹੈ, ਇੱਥੇ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ। ਇਹ ਨਾਭੇ ਦਾ ਹਾਰਟ ਹੈ ਜੀ, ਦਿਲ ਮਾਰਕੀਟ ਹੈ ਜਿਹੜੀ। ਇਸ ਮਾਰਕੀਟ ਦੇ ਵਿੱਚ ਦੇਖੋ ਸੁਵਿਧਾ, ਬਾਥਰੂਮ ਇੱਥੇ ਬਣੇ ਹੋਏ ਨੇ, ਪਾਰਕਿੰਗ ਦੀ ਸੁਵਿਧਾ ਇੱਥੇ ਹੈ, ਲਾਈਟਾਂ ਦੀ ਸੁਵਿਧਾ ਇੱਥੇ ਹੈ ਜੀ। ਚਾਰੇ ਪਾਸੇ ਗੇਟ ਬਣ ਰਹੇ ਨੇ, ਗੇਟਾਂ ਦੇ ਟੈਂਡਰ ਹੋ ਗਏ। ਇੱਕ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਵੀ ਚੇਅਰਮੈਨ ਸਾਹਿਬ ਨੇ ਬਿਜਲੀ ਦੇ ਟਰਾਂਸਫਾਰਮ ਦੀ ਵੀ ਅਲੱਗ ਤੋਂ ਸੁਵਿਧਾ ਕਰਾਤੀ ਵੀ ਇਸ ਮਾਰਕੀਟ ਦਾ ਟਰਾਂਸਫਾਰਮਰ ਵੀ ਅਲੱਗ ਤੋਂ ਹੋਊਗਾ। ਠੀਕ ਹੈ ਜੀ। ਬਾਕੀ ਰਹੀ ਗੱਲ ਨਕਸ਼ਿਆਂ ਦੀ ਜੀ।
ਸਾਰਾ ਪਿੱਛੇ ਦੇਖ ਹੀ ਚੁੱਕੇ ਹੋਗੇ, ਕੰਮ ਬੜੇ ਜੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਚੁੱਕਿਆ ਹੈ। ਤੇ ਸਭ ਤੋਂ ਇੱਕ ਹੋਰ ਪਲੱਸ ਪੁਆਇੰਟ ਇਹਦਾ ਮੈਂ ਦੱਸ ਦੇਣਾ ਚਾਹੁੰਦਾ, ਜਿਹੜੀ ਇਹ ਮਾਰਕੀਟ ਹੈ ਨਾਭੇ ਦੇ ਏਰੀਏ ਨਾਲੋਂ, ਤੇ ਤੁਸੀਂ ਆ ਜਿਹੜੀ ਬਾਹਰ ਸੜਕ ਦੇਖ ਰਹੇ ਸੀ ਹੁਣ ਵੀ, ਇਸ ਤੋਂ ਵੀ 2.5 ਫੁੱਟ ਉੱਚੀ ਹੈ, ਜਿੱਥੇ ਕਿ ਨਾਭੇ ਦੇ ਵਿੱਚ ਪਾਣੀ ਦੀ ਅਕਸਰ ਸਮੱਸਿਆ ਦੇਖੀ ਜਾਂਦੀ ਹੈ। ਮੀਂਹ ਦੇ ਦਿਨਾਂ ਦੇ ਵਿੱਚ ਇੱਥੇ ਇੱਕ ਬੂੰਦ ਵੀ ਪਾਣੀ ਇਸ ਸੜਕ ਦੇ ਉੱਤੇ, ਇਸ ਮਾਰਕੀਟ ਦੇ ਵਿੱਚ ਨਹੀਂ ਖੜ ਰਿਹਾ ਤੇ 2.5 ਫੁੱਟ ਉਸ ਤੋਂ ਉੱਚੀ ਹੈ। ਤੇ ਜਿਹੜੀਆਂ ਅੱਗੇ ਸ਼ਾਪਸ ਨੇ, ਉਹਨਾਂ ਦੇ ਜਿਹੜਾ ਇਹਨਾਂ ਦਾ ਪਲੈਨਿੰਗ ਹੈ, ਨਕਸ਼ੇ ਦੇ ਮੁਤਾਬਕ 1.5 ਫੁੱਟ ਹੋਰ ਉੱਚੀ ਹੋ ਜਾਂਦੀ ਹੈ। ਤੇ ਇਸ ਹਿਸਾਬ ਨਾਲ ਆਪਾਂ ਇਹ ਦੇਖਦੇ ਹਾਂ ਵੀ ਇਹ ਸੜਕ ਤੋਂ ਘੱਟੋ ਘੱਟ 4 ਫੁੱਟ ਉੱਚੀ ਮਾਰਕੀਟ ਸਾਡੀ ਇਹ ਬਣਨ ਜਾ ਰਹੀ ਹੈ, ਜਿੱਥੇ ਘੱਟੋ ਘੱਟ ਆਉਣ ਵਾਲੇ ਮੈਨੂੰ ਲੱਗਦਾ 40 ਸਾਲਾਂ ਦੇ ਵਿੱਚ ਇੱਥੇ ਕਿਸੇ ਕਿਸਮ ਦੇ ਮੀਂਹ ਦੇ ਪਾਣੀ ਦੀ ਇੱਥੇ ਸਮੱਸਿਆ ਨਹੀਂ ਹੋਣ ਵਾਲੀ। ਫੇਰ ਸਾਰਾ ਬਾਰਿਸ਼ ਦੇ ਪਾਣੀ ਦੀ ਨਿਕਾਸੀ ਬਹੁਤ ਪ੍ਰੋਪਰ ਢੰਗ ਨਾਲ ਕੀਤੀ ਹੋਈ ਹੈ ਤੇ ਉਹ ਪ੍ਰੋਪਰ ਸੀਵਰੇਜ ਦੇ ਵਿੱਚ ਸਾਰਾ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ 'ਚ ਵਾਕਈ ਇਹ ਨਾਭੇ ਦੇ ਇੱਕ ਦਿਲ ਬਣਨ ਜਾ ਰਹੀ ਹੈ। ਤੇ ਅਸੀਂ ਸੁਰਿੰਦਰਪਾਲ ਸ਼ਰਮਾ ਜੀ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਨਾਭਾ ਨਿਵਾਸੀਆਂ ਨੂੰ ਇੰਨੀ ਵਧੀਆ ਸੁਵਿਧਾ ਜਿਹੜੀ ਸਾਨੂੰ ਪ੍ਰੋਵਾਈਡ ਕਰਵਾਈ ਹੈ। ਤੇ ਆਉਣ ਵਾਲੇ ਦਿਨਾਂ 'ਚ ਅਸੀਂ ਜਲਦੀ ਉਮੀਦ ਵੀ ਕਰਦੇ ਹਾਂ ਤੇ ਨਵੀਂ ਜਿਹੜੀ ਬੋਲੀ ਅਗਲੀ ਉਹ ਰਹਿੰਦੀਆਂ ਦੁਕਾਨਾਂ ਦੀ ਬੋਲੀ ਹੈ, ਉਹ ਜਲਦੀ ਹੋਵੇ ਤੇ ਨਾਭਾ ਨਿਵਾਸੀ ਉਹਦਾ ਜਲਦੀ ਤੋਂ ਜਲਦੀ ਫਾਇਦਾ ਲੈ ਕੇ ਆਪਣੀਆਂ ਮਾਰਕੀਟ ਬਣਾ ਸਕਣ। ਧੰਨਵਾਦ ਜੀ।